ਕਰਨ ਚਾਪਾ ਪੈਰਲ ਗੱਲ ਵੀ ਕਰ ਪੂਰੀ ਪੂਰੀ ਤਰ੍ਹਾਂ ਹੀ ਆ ਸਾਡੀ ਪੂਰੀ ਪੂਰੀ ਤਰ੍ਹਾਂ ਜਿੰਨਾ ਚਿਰ ਗੱਲ طے ਨਹੀਂ ਹੁੰਦੀ ਅਸੀਂ ਡਰੋਨ ਨਹੀਂ ਚਲਣ ਦਿੰਦੇ ਕਾਰਨ ਕੀ ਹੈ ਡਰੋਨ ਨੂੰ ਮਾਰ ਕੇ ਚੱਲ ਸਕਦਾ ਉਹ ਹਾਈ ਕੋਰਟ ਦੇ ਸਾਾਨੂੰ ਪਤਾ ਹੈ ਹਾਈ ਕੋਰਟ ਦੇ ਆਰਡਰ ਲਾਗੂ ਕਰੋ ਹਾਈ ਕੋਰਟ ਦੇ ਆਰਡਰ ਦਾ ਪਾਣੀ ਛੱਡਣ ਦੇ ਵੀ ਸੀ ਨਹੀਂ ਨਹੀਂ ਹਾਈ ਕੋਰਟ ਦੇ ਆਰਡਰ ਦਾ ਪਾਣੀ ਛੱਡਣ ਦੇ ਜਿਹੜਾ ਭਵੰਤ ਵਾਲਾ ਸੀ ਧਰਨਾ ਨਹੀਂ ਲਾ ਉਹ ਧਰਨਾ ਵੀ ਲਾਈ ਬੈਠਾ ਉਸੇ ਆਪਾਂ ਇਸ ਦੀ ਗੱਲ ਇਹਦਾ ਮਤਲਬ ਥੋੜੀ ਮਰਜ਼ੀ ਹੋ ਗਈ ਕਿਹੜਾ ਹਾਈ ਕੋਰਟ ਦਾ ਆਰਡਰ ਨੂੰ ਲਾਗੂ ਕਰਨਾ ਹੈ ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ ਜਿਹੜਾ ਬਿਲਕੁਲ ਹੋ ਗਾ ਨਹੀਂ ਉਹੀ ਕੋਰਟ ਦਾ ਫੈਸਲਾ ਉਹੀ ਕੋਰਟ ਦਾ ਫੈਸਲਾ ਇੱਥੇ ਹੈ ਉਹ ਤੁਸੀਂ ਲਾਗੂ ਨਹੀਂ ਕੀਤਾ ਕੋਰਟ ਦਾ ਫੈਸਲਾ ਕੋਰਟ ਦਾ ਕੋਰਟ ਦਾ ਫੈਸਲਾ ਸੀ ਵੀ ਚੱਲੇ ਨੂੰ ਚਾਕੇ ਭਾਈ ਉਹਨੂੰ ਸਾਹਮੋ ਦੀ ਜ਼ਿੰਦਗੀ ਬਚਾਓ ਉਹਦਾ ਤੁਹਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ ਇੱਥੇ ਲਾਗੂ ਹੁੰਦਾ ਇਸੇ ਫੈਸਲੇ ਦੇ ਨਾਲ ਤਾਂ ਦੋ ਤੁਸੀਂ ਤੁਸੀਂ ਇੱਕ ਤਰਫਾ ਕਰ ਰਹੇ ਹੋ ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ ਚ ਹੈ ਉਹਦੀ ਤੁਸੀਂ ਨਹੀਂ ਮਾਰਦੇ ਸਾਰੇ ਅਫਸਰ ਡਰੋਨ ਫਲਾਈ ਕਰਨ ਨਾਲ ਕਿ ਜਿਹੜਾ ਲੋਕਾਂ ਦੇ ਹਲਟਾ ਹੈ ਉੱਥੇ ਚੜ ਕੇ ਆਉਣੇ ਹੋ ਡਰੋਨ ਚੜ੍ਹਦੇ ਜਿਹੜਾ ਸਾਡੇ ਬੱਚਿਆਂ ਨੂੰ ਡਰੋਨ ਫਲਾਈ ਕਰਨ ਦੇ ਨਾਲ ਕੀ ਨੁਕਸਾਨ ਆ ਕਿ ਇਹਨਾਂ ਦੀ ਡਿਊਟੀ 8 ਘੰਟੇ ਹੈ ਕਿ 24 ਘੰਟੇ ਸਾਨੂੰ ਪਹਿਲਾਂ ਤੁਸੀਂ ਜਵਾਬ ਦੇਣੀ ਕਰਦਾ ਇਹਨਾਂ ਦੀ ਡਿਊਟੀ 4 8 ਘੰਟੇ 24 ਘੰਟੇ 24 ਘੰਟੇ ਚੰਗਾ ਦਿੰਦੇ ਨੂੰ ਕਾਨੂੰਨ ਕਾਨੂੰਨ ਜਿਹੜੇ ਵਲੇ ਜਿੰਨੀ ਤਰ੍ਹਾਂ ਇਹਨਾਂ ਦੇ ਸੌਂਦੇ ਕਿਹੜੇ ਵਲੇ ਆ ਇਹ 24 ਘੰਟੇ ਦੇ ਦੋ 24 ਘੰਟੇ ਪ੍ਰਧਾਨ ਸਾਹਿਬ ਅਸੀਂ ਕਾਨੂੰਨ ਲਾਗੂ ਕਰਨਾ ਕੱਲ ਨੂੰ ਕੋਈ ਹੋਰ ਭਾਗ ਕਰ ਜਾਊਂ ਜਾਂ ਪਿਆ ਫਿਰ ਕੀ ਕਰਾਂਗੇ ਆਪਾਂ ਤੁਸੀਂ ਕਾਨੂੰਨ ਲਾਗੂ ਕਰੋ ਕਾਨੂੰਨ ਮਾਰ ਹੀ ਸਕਦਾ ਪਹਿਲਾਂ ਮਾਰੀ ਨਹੀਂ ਜੇ ਤੁਸੀਂ ਮਾਰੇ ਦੋਨਾਂ ਨੂੰ ਮੇਰੀ ਗੱਲ ਸੁਣੋ ਕਾਨੂੰਨ ਕਦੇ ਨਹੀਂ ਮਾਰੇ ਆ ਦਾ ਆਪ ਦਾ ਨੁਕਸਾਨ ਹੋ ਗਿਆ ਤੁਸੀਂ ਇਹ ਵਾਰੀ ਮਾਰੇ ਆ ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ ਇੱਕ ਲੜਕੀ ਦਾ ਸਾਡਾ ਸਭ ਉਹ ਤੁਸੀਂ ਟਿਕਣੇ ਨਹੀਂ ਦਿੰਦੇ ਫੋਰਸ ਨੂੰ ਜਦੋਂ ਮਾਰਦੇ ਹੋ ਫੋਨ ਮਾਰਦੇ ਹੋ ਕਿਹੜੇ ਵੇਲੇ ਲੇਟਰਨ ਗਏ ਹੋਣਗੇ ਕਿਹੜੇ ਵੇਲੇ ਨਾਥੇ ਤੋਤੇ ਹੋਣਗੇ ਕਿਹੜੇ ਵੇਲੇ ਚਾਹ ਪੀਤੀ ਫਾਹੇ ਚੜਾਏ ਹੋਇਆ ਸਾਡੇ ਬੱਚੇ ਉਹ ਅਸੀਂ ਤਾਂ ਸਾਨੂੰ ਪਤਾ ਹੈ ਜਦੋਂ ਮਾਰਦੇ ਹੋ ਫੋਨ ਮਾਰਦੇ ਹੋ ਫਾਹੇ ਕੌਣ ਚੜਾਏ ਮੇਰੀ ਗੱਲ ਸੁਣੋ ਕੱਲ ਨੂੰ ਕੋਈ ਹੋਰ ਸੀ ਸਾਉਂਦਾ ਬੈਠਾ ਆਪਣੇ ਦਫ਼ਤਰ ਚ ਕੱਲ ਨੂੰ ਕੱਲ ਨੂੰ ਕੋਈ ਹੋਰ ਬੰਦਾ ਵੱਡਾ ਅੱਛਾ ਜੀ ਸਾਹਿਬ ਵੀ ਉੱਥੇ ਬੈਠਾ ਹੋਣਗੇ ਨਹੀਂ ਪ੍ਰਧਾਨ ਸਾਹਿਬ ਇਹ ਫਾਹੇ ਆ ਚੜਾ ਅਦਾਨ ਸਾਹਿਬ ਇਹ ਕਿਤੇ 4 ਵਜੇ ਖਾਏ ਕੀ ਹੈ ਇਹਨੂੰ ਪੁੱਛ ਲਵੇ ਲੈਟਰ ਨੂੰ ਸਾਡਾ ਪ੍ਰਬੰਧ ਕਰਿਆ ਸੀ ਕੋਈ ਤੁਹਾਡੇ ਨਾਲ ਗੱਲ ਕਰਨਾ ਹੈ ਇਹਨਾਂ ਨੂੰ ਕਾਹਦਾ ਪ੍ਰਬੰਧ ਕਰਿਆ ਸੀ ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ ਪਰਦਾ ਚਲੋ ਭਲਾ ਦੀ ਗੱਲ ਸੁਣੋ ਤੁਹਾਡੇ ਨਾਲ ਗੱਲ ਸੁਣੀ ਹੋਈ ਆ ਸਾਡੀ ਕੋਈ ਗੱਲ ਨਹੀਂ ਤੁਸੀਂ ਆਪਦਾ ਰਾਹ ਖਿਆਰ ਕਰੋ ਸਾਡਾ ਆਪਦਾ ਕਰ ਲਿਆ ਡਰੋਨ ਫਲਾਈ ਕਰਨ ਚ ਕੀ ਦਿੱਕਤ ਹੈ ਦੱਸੋ ਜੀ ਡਰੋਨ ਫਲਾਈ ਕਰਨ ਚ ਆਪਾਂ ਪੈਰਲ ਗੱਲ ਵੀ ਕਰਦੇ ਪੂਰੀ ਪੂਰੀ ਤਰ੍ਹਾਂ ਹੀ ਆ ਸਾਡਾ ਪੂਰੀ ਪੂਰੀ ਤਰ੍ਹਾਂ ਜਿੰਨਾ ਚਿਰ ਗੱਲ ਤੈ ਨਹੀਂ ਹੁੰਦੀ ਅਸੀਂ ਡਰੋਨ ਨਹੀਂ ਚੱਲਣ ਦਿੰਦੇ ਕਾਰਨ ਕੀ ਹੈ ਡਰੋਨ ਸੰਗ ਮਾਰ ਕੇ ਚੱਲ ਸਕਦਾ ਹੈ ਉਹ ਹਾਈ ਕੋਰਟ ਦੇ ਸੰਗ ਪਤਾ ਨੇ ਬਲਾਨਾ ਨਹੀਂ ਨਹੀਂ ਹਾਈ ਕੋਰਟ ਦੇ ਆਰਡਰ ਦਾ ਪਾਣੀ ਸਾਡੇ ਜਿਹੜਾ ਭਵੰਦਵਾਣਾ ਸੀ ਧਰਨਾ ਨਾਲ ਉਹ ਧਰਨਾ ਵੀ ਲਾਈ ਬੈਠਾ ਸੀ ਇਹਦਾ ਮਤਲਬ ਛੋਟੀ ਮਰਜ਼ੀ ਹੋ ਗਈ ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ ਜਿਹੜਾ ਉਹ ਛੋਟੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ ਕੋਰਟ ਦੇ ਤਾਂ ਕਲੀਅਰ ਨਹੀਂ ਪਾਣੀ ਨਾਲ ਸਾਡੇ ਹਰਿਆਣੇ ਨੂੰ ਕੋਰਟ ਦਾ ਫੈਸਲਾ ਬਿਲਕੁਲ ਉਹ ਗੱਲ ਉਹੀ ਕੋਰਟ ਦਾ ਫੈਸਲਾ ਉਹੀ ਕੋਰਟ ਦਾ ਫੈਸਲਾ ਇੱਥੇ ਹੈ ਉਹ ਤੁਸੀਂ ਲਾਗੂ ਨਹੀਂ ਕੀਤਾ ਕੋਰਟ ਦਾ ਫੈਸਲਾ ਕੋਰਟ ਦਾ ਕੋਰਟ ਦਾ ਫੈਸਲਾ ਸੀ ਵੀ ਚੱਲੇ ਨੂੰ ਚੱਕ ਕੇ ਭਾਈ ਉਹਨੂੰ ਸਾਹਮਣੇ ਉਹਦੀ ਜ਼ਿੰਦਗੀ ਵਿੱਚ ਉਹਦਾ ਸਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ ਐਸੀ ਲਾਗੂ ਹੁੰਦਾ ਇਸੇ ਫੈਸਲੇ ਦੇ ਨਾਲ ਤਾਂ ਦੋ ਤਿਆਰੀ ਨਹੀਂ ਤੁਸੀਂ ਤੁਸੀਂ ਇੱਕ ਤਰਫਾ ਕਰ ਰਹੇ ਹੋ ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ 'ਚ ਹੈ ਉਹਦੀ ਤੂੰ ਹੀ ਨਹੀਂ ਮਾਰਦੇ ਸਾਰੇ ਅਫਸਰ ਡਰੋਨ ਫਲਾਈ ਕਰਨ ਨਾਲ ਲੁਕਣਾ ਜਿਹੜਾ ਲੋਕਾਂ ਦੇ ਉਲਟ ਹੈ ਉਥੇ ਚੜ ਕੇ ਆਉਣੇ ਹੋ ਡਰੋਨ ਚੜ੍ਹ ਕੇ ਜਿਹੜਾ ਸਾਡੇ ਬੱਚਿਆਂ ਨੂੰ ਡਰੋਨ ਫਲਾਈ ਕਰਨ ਦੇ ਨਾਲ ਕੀ ਨੁਕਸਾਨ ਆਇਆ ਇਹਨਾਂ ਦੀ ਡਿਊਟੀ 8 ਘੰਟੇ ਹੈ ਕਿ 24 ਘੰਟੇ ਦੀ ਸਾਨੂੰ ਪਹਿਲਾਂ ਤੁਸੀਂ ਜਵਾਬ ਦੇਣੀ ਦਾ ਇਹਨਾਂ ਦੀ ਡਿਊਟੀ 4 8 ਘੰਟੇ 24 ਘੰਟੇ ਅਸੀਂ 24 ਘੰਟੇ ਚੰਕਾ ਦਿੰਨੇ ਨੂੰ ਸੌਂ ਗਿਹੜੇ ਵੜਿਆ ਇਹ ਜਿੰਨੀ ਤਰ੍ਹਾਂ ਇਹਨਾਂ ਦੀ ਸੌਂਦੇ ਕਿਹੜੇ ਵੜਿਆ ਇਹ 24 ਘੰਟੇ ਦੇ 24 ਘੰਟੇ ਪ੍ਰਧਾਨ ਸਾਹਿਬ ਅਸੀਂ ਕਾਨੂੰਨ ਲਾਗੂ ਕਰਨਾ ਕੱਲ ਨੂੰ ਕੋਈ ਹੋਰ ਆ ਕੇ ਜੰਪਿਆ ਫਿਰ ਕੀ ਕਰਾਂਗੇ ਆਪਾਂ ਤੁਸੀਂ ਕਾਨੂੰਨ ਲਾਗੂ ਕਰੋ ਆਜੋ ਭਾਈ